ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਕੱਲ੍ਹ ਮਿਲਾਵਟਖੋਰੀ ਹਰ ਪਾਸੇ ਦੇਖਣ ਨੂੰ ਮਿਲਦੀ ਹੈ। ਖਾਸ ਕਰਕੇ ਅਗਰ ਗੱਲ ਕੀਤੀ ਜਾਵੇ ਤਾਂ ਦੁੱਧ ਦੇ ਜਿੰਨੇ ਵੀ ਬਣੇ ਹੋਏ ਪ੍ਰੋਡਕਟਸ ਨੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਹੱਦ ਤੱਕ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਮਿਲਾਵਟਖੋਰੀ ਹੋਣ ਲੱਗ ਪਈ ਹੈ। ਕੁਇੰਟਲਾਂ ਦੇ ਹਿਸਾਬ ਦੇ ਨਾਲ ਪੰਜਾਬ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚੋਂ ਨਕਲੀ ਦੁੱਧ ਅਤੇ ਨਕਲੀ ਪਨੀਰ ਪੰਜਾਬ ਪੁਲਿਸ ਨੇ ਬਰਾਮਦ ਕੀਤਾ। ਹਾਲ ਹੀ ਦੇ ਵਿੱਚ ਇੱਕ ਹਾਦਸਾ ਹੋਇਆ ਇੱਕ ਗੁਰੂ ਘਰ ਦੇ ਵਿੱਚ, ਜਿੱਥੇ ਇੱਕ ਡਰਮ ਦੁੱਧ ਦਾ ਮੰਗਵਾਇਆ ਗਿਆ ਤੇ ਜਦੋਂ ਉਸ ਦਾ ਪਨੀਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਦਾ ਪਨੀਰ ਤਾਂ ਨਹੀਂ ਬਣਿਆ, ਪਰ ਪਲਾਸਟਿਕ ਵਰਗਾ ਕੁਝ ਵਿੱਚੋਂ ਜ਼ਰੂਰ ਬਣਨਾ ਸ਼ੁਰੂ ਹੋ ਗਿਆ, ਜਿਸ ਨੂੰ ਵੇਖ ਕੇ ਗੁਰੂ ਘਰ ਦੇ ਵਿੱਚ ਸੇਵਾਦਾਰ ਵੀ ਹੈਰਾਨ ਹੋ ਗਏ।
ਇੱਕ ਹੱਥ ਪਾਓ ਇੱਧਰ, ਰੱਸਾ ਬਣਾਓ।
ਮੂੰਹ ਵੀ ਆਉਣ ਦੇ ਵਿੱਚ ਤੁਹਾਡੇ।
ਬੋਲ ਵੀ ਕਿਵੇਂ
ਬੋਲਣਾ ਕੀ ਆ?
ਨਹੀਂ ਬੋਲਣਾ ਤਾਂ ਪੈਣਾ ਹੀ ਆ ਬਈ। ਯਾਰ ਭਾਈ ਦੁੱਧ ਦੇਖੋ, ਇਹੋ ਜਿਹਾ ਦੁੱਧ ਬਣਨ ਲੱਗ ਗਿਆ।
ਬੋਲੀ ਚੱਲ ਤੂੰ। ਆ ਬਾਈ ਦੁੱਧ ਦਾ ਡਰਮ ਲਿਆਏ ਸੀ ਅਸੀਂ ਭੋਗ ਵਾਸਤੇ, ਪਿੰਡ ਗੋਮਟੀ ਕਲਾਂ ਗੁਰਦੁਆਰੇ ਦੇ ਵਿੱਚ ਭੋਗ ਸੀ ਅੱਜ, ਤੇ ਦੁੱਧ ਦਾ ਪਨੀਰ ਬਣਾਉਣ ਲੱਗੇ ਸੀ। ਆ ਵੇਖ ਲਓ, ਪਤਾ ਨਹੀਂ ਕੀ ਰੌੜਾਂ ਜੀਆਂ ਬਣੀ ਜਾਂਦੀਆਂ।
ਭਾਈ ਇੱਕ ਇੱਕ ਡੰਗਰ ਰੱਖ ਲਓ, ਬਚ ਜਾਓਗੇ, ਨਹੀਂ ਤਾਂ ਕੈਮੀਕਲ ਹੀ ਪੀਓਗੇ। ਆਹ ਦੇਖ ਲਓ, ਜਿਹੜਾ ਤੁਸੀਂ ਕਹਿੰਦੇ ਨੇ ਪਸ਼ੂ ਨਹੀਂ ਰੱਖਣੇ, ਬਿਨਾਂ ਪਸ਼ੂ ਤੋਂ ਫਿਰ ਇਹੋ ਜਿਹਾ ਦੁੱਧ ਮਿਲੂ।
ਬਹੁਤ।
ਜੀ ਹਾਂ, ਇਹ ਸੱਚਾਈ ਹੈ ਸਾਡੇ ਪੰਜਾਬ ਦੀ ਕਿ ਹਰ ਪਾਸੇ ਮਿਲਾਵਟਖੋਰੀ ਬਹੁਤ ਜ਼ਿਆਦਾ ਵੱਧ ਗਈ ਹੈ। ਇਸ ਕਰਕੇ ਅਗਰ ਅਸੀਂ ਆਪਣੀ ਸਿਹਤ ਦਾ ਧਿਆਨ ਰੱਖਣਾ ਹੈ ਤਾਂ ਸਾਨੂੰ ਆਪ ਚਾਹੀਦਾ ਹੈ ਕਿ ਅਸੀਂ ਆਪਣੀਆਂ ਨਜ਼ਰਾਂ ਦੇ ਸਾਹਮਣੇ ਦੁੱਧ ਚੁਆਵਾਂ ਕਢਵਾ ਕੇ ਲੈ ਕੇ ਆਈਏ, ਨਹੀਂ ਤਾਂ ਜੋ ਵੀ ਸਾਨੂੰ ਦੁੱਧ ਦੇਣ ਵਾਸਤੇ ਆਂਦਾ ਹੈ ਉਸ ਦਾ ਦੁੱਧ ਇੱਕ ਵਾਰ ਲੈਬ ਦੇ ਵਿੱਚੋਂ ਜ਼ਰੂਰ ਟੈਸਟ ਕਰਵਾਈਏ ਤੇ ਇਹ ਟੈਸਟਿੰਗ ਦੋਧੀ ਨੂੰ ਬਿਨਾਂ ਦੱਸੇ ਹੋਣੀ ਚਾਹੀਦੀ ਹੈ, ਤਾਂ ਜੋ ਉਹ ਕਿਸੇ ਵੀ ਤਰ੍ਹਾਂ ਦੀ ਅਗਰ ਮਿਲਾਵਟ ਕਰ ਰਿਹਾ ਹੋਵੇ ਤਾਂ ਉਹ ਅਵੇਅਰ ਨਾ ਹੋਵੇ। ਤੇ ਇਹ ਟੈਸਟਿੰਗ ਸਾਨੂੰ ਹਰ ਮਹੀਨੇ ਜਾਂ ਹਰ ਦੂਸਰੇ ਮਹੀਨੇ ਕਰਵਾ ਹੀ ਲੈਣੀ ਚਾਹੀਦੀ ਹੈ, ਕਿਉਂਕਿ ਲੱਖਾਂ ਰੁਪਈਆ ਆਪਣੀਆਂ ਬਿਮਾਰੀਆਂ ਉੱਤੇ ਖਰਚਣ ਤੋਂ ਚੰਗਾ ਹੈ ਅਸੀਂ ਕੁਝ ਪੈਸੇ ਆਪਣੇ ਪਰਿਵਾਰ ਵਿੱਚ ਡੇਲੀ ਇਸਤੇਮਾਲ ਹੋਣ ਵਾਲੀਆਂ ਚੀਜ਼ਾਂ ਦੇ ਟੈਸਟਿੰਗ ਤੇ ਅਗਰ ਸਪੈਂਡ ਕਰ ਦਿੰਦੇ। ਉਮੀਦ ਕਰਦੇ ਹਾਂ ਤੁਸੀਂ ਇਹਨਾਂ ਚੀਜ਼ਾਂ ਵੱਲ ਜ਼ਰੂਰ ਧਿਆਨ ਦੇਵੋਗੇ ਅਤੇ ਆਪ ਅਤੇ ਆਪਣੇ ਸਾਥੀਆਂ ਨੂੰ ਜਿਹਨਾਂ ਨੂੰ ਤੁਸੀਂ ਪਿਆਰ ਕਰਦੇ ਹੋ ਉਹਨਾਂ ਨੂੰ ਇਸ ਗੱਲ ਬਾਰੇ ਜ਼ਰੂਰ ਅਵੇਅਰ ਕਰੋਗੇ। ਜੇਕਰ ਚਾਹੁੰਦੇ ਹੋ ਕਿ ਬਾਕੀ ਲੋਕਾਂ ਤੱਕ ਵੀ ਇਹ ਗੱਲ ਪਹੁੰਚੇ ਤਾਂ ਵੀਡੀਓ ਜ਼ਰੂਰ ਸ਼ੇਅਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਤੁਸੀਂ ਕਮੈਂਟਸ ਦੇ ਵਿੱਚ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।